ਹੈਲੋ, ਹਾਂਜੀ, ਕਿਵੇਂ ਹੋ ਜੀ ਸਾਰੇ? ਠੀਕ ਠਾਕ? ਤੇ ਅੱਜ ਹੈਗੀਆਂ ਜੀ ਆਪਣੀਆਂ ਸਕੂਲ ਦੀਆਂ ਜ਼ੋਨ ਖੇਡਾਂ ਔਰ ਮੈਂ ਔਰ ਮੇਰੀ ਟੀਮ ਸਾਰੇ ਜਣੇ ਅਸੀਂ ਚੱਲੇ ਹਾਂ ਸਕੂਲੀ ਖੇਡਾਂ ਲਈ ਔਰ ਮੈਂ ਔਰ ਮਿਲਖੇ ਕਾ ਛੋਟਾ ਭਾਈ। ਲੋ ਵੀ ਦੋਸਤੋ, ਆਪਾਂ ਆ ਗਏ ਸੀ ਗਰਾਊਂਡ ਦੇ ਵਿੱਚ ਤੇ ਗਰਾਊਂਡ ਦੇਖ ਕੇ ਲੱਗ ਨਹੀਂ ਰਿਹਾ ਸਾਨੂੰ ਕੋਈ ਇੱਥੇ ਪਹੁੰਚਿਆ ਅਜੇ। ਸਾਨੂੰ ਟਾਈਮ ਪਹਿਲਾਂ ਦੇਤਾ ਜੀ। ਜੀ ਆਪਣਾ ਬਹੁਤ ਆਦਰ ਮਾਣ ਕੀਤਾ ਸਕੂਲੀ ਖੇਡਾਂ ਵਾਲਿਆਂ ਨੇ ਤੇ ਆਪਾਂ ਨੂੰ ਬਹਾ ਕੇ ਕੁਰਸੀਆਂ ਤੇ ਪੂਰੀ ਗੱਲਬਾਤ ਸਿਰਾ ਕਰਾਤੀ। ਗਰਾਊਂਡ ਹੈਗੀ ਬਾਹਰ, ਕੋਈ ਨਾ ਦਿਖਾਵਾਂਗੇ ਫੇਰ ਤੁਹਾਨੂੰ।
ਮਿੱਤਰੋ, ਮੁੰਡਾ ਵਾਰਮ ਅਪ ਹੁੰਦੇ ਹੋਏ ਤੇ ਪੰਜ ਹਜ਼ਾਰ ਲਈ ਰੈਡੀ ਹੋ ਚੁੱਕਿਆ ਹੈ। ਲੋ ਜੀ, ਹੋ ਗਿਆ ਵਾਰਮ ਅਪ ਸਾਡਾ ਮੁੰਡਾ। ਰੇਸ ਸਟਾਰਟ ਹੋਣ ਵਾਲੀ ਆ ਤੇ ਅਸੀਂ ਆਏ ਆ ਫਿਰ ਟਰੈਕ ਤੇ ਆ ਚੁੱਕੇ ਆ। ਕਿੰਨੇ ਚ ਭੱਜਣਾ? ਟਾਈਮਰ ਵੀ ਲਾ ਲਿਆ ਆਪਾਂ, ਬਸ ਸਟਾਰਟ। ਥੋੜੇ ਟਾਈਮ ਨੂੰ ਰੇਸ ਸਟਾਰਟ ਹੋ ਜਾਣੀ ਆ, ਬਸ ਕਰਦੇ ਪਏ ਆ। ਇੱਧਰ ਵੀ ਲਾ ਲਿਆ। ਨਾਲ ਰਹਿ ਗਿਆ ਗੁਰਪ੍ਰੀਤ, ਨਾਲ ਰਹਿ ਨਾਲ। ਮੁੰਡਿਓ, ਆਪਣਾ ਮੁੰਡਾ ਭੱਜ ਲਿਆ। ਦੇਖੋ ਹੁਣ ਉਸਤਾਦ ਜੀ ਕੀ ਕਰਦੇ ਆ। ਬਸ ਖਿੱਚ ਦੋ ਉਸਤਾਦ, ਟਾਈਮ ਲੱਗ ਚੁੱਕਿਆ ਆਪਣਾ। ਨੂਰ ਨੇ ਵੀ ਬੰਦਾ ਕੱਢਤਾ ਉਹਦਾ, ਇੱਕ ਗੇੜਾ ਫਰਕ ਪਾ ਤਾ ਨੂਰ ਨੇ, ਇੱਕ ਗੇੜੇ ਦਾ ਪੂਰੇ ਪੂਰੇ
ਚੈਨ ਤਾਂ ਲਾ ਦਿੰਦਾ।
ਸਿਰਫ ਇੱਕ ਗੇੜੇ ਦਾ ਫਰਕ ਆ। ਹੁਣ ਤਾਂ ਜਿੱਤ ਗਿਆ। ਤੇਰੇ ਹੌਸਲਾ ਦੇਵਾਂਗੇ ਯਾਰ, ਕੋਈ ਨਹੀਂ ਯਾਰ, ਦਬਦਾ ਕਾਹਤੋਂ ਆ ਕੋਈ। ਮਿੱਤਰੋ, ਨੂਰ ਪਹੁੰਚ ਗਿਆ।
ਕਰਨ ਲੱਗਿਆ।
ਲੋ ਵੀ ਜਿੱਤਣ ਦੀ ਤਾਕਤ ਤੇ ਖਿੱਚ ਗਏ, ਖਿੱਚ ਦੇ।
ਤਾੜੀਆਂ ਲਾ ਦਿਓ ਐਥਲੀਟ ਲਈ, ਕਿਉਂਕਿ ਬਹੁਤ ਟਫ ਕੰਪੀਟੀਸ਼ਨ ਹੁੰਦਾ। ਪਹਿਲਾ ਸਥਾਨ।
ਬਹੁਤ ਵਧੀਆ ਬਾਬੇ, ਤੇਰਾ ਤੇਰਾ ਖਿੱਚਦਾ।
ਬਹੁਤ ਵਧੀਆ ਸਟੇਟਿੰਗ ਆ ਤੇ ਕਿਤੇ ਜਗਰਾਉਂ ਦਾ ਨਾਂ ਰੋਸ਼ਨ ਕਰੂਗਾ ਇਹ ਮੁੰਡਾ, ਜਿਵੇਂ ਇਹਦੀ ਚਾਲ ਢਾਲ ਆ, ਗਰਾਊਂਡ ਦੇ ਨਾਲ ਜੁੜਿਆ ਰਹੇ ਬੱਚਾ।
ਉਹ ਚੱਲ, ਕੰਪੀਟੀਸ਼ਨ ਐਣੀ ਸੀ, ਜਿੱਤ ਗਿਆ। ਜੇ ਆਉਂਦਾ ਤਾਂ ਵੀ ਜਿੱਤਣਾ ਹੀ ਸੀ।
ਆ ਹਵਾ ਲੈ ਲਾ, ਅੰਦਰ ਲਾ ਜਾ।
ਸੋਚ ਲੱਗਣਾ।
ਹਾਂ, ਚਾਰ ਸੌ ਰਿਲੇ ਵੀ ਲਾਵਾਂਗੇ।
ਅੱਛਾ।
ਤਾਂ ਲਾਉਂਦਾ ਨਹੀਂ।
ਲੈ ਲੈ ਲੈ, ਕਿਹੜੇ ਆ?
ਇੱਕ ਆਹ ਰਿਹਾ, ਇੱਕ ਮੈਂ ਰਿਹਾ, ਇੱਕ ਉਹ।
ਇੱਕ ਆ ਖੜਾ, ਇੱਕ ਬਾਹਰ ਹੈ। ਬਾਹਰ ਖਿੱਚ ਦਿਓ। ਚੁੱਬਰ ਖੜ ਗਿਆ। ਨੂਰ ਸਾਹਿਬ ਦੀ ਰੇਸ ਲਾ ਕੇ ਫਿਨਿਸ਼ ਖੜ ਗਿਆ ਇੱਥੇ ਤੇ ਆ ਖੜਾ ਚੁੱਬਰ ਆਪਣੇ ਦੋਨੇ ਜਾਣੇ।
ਜਿਹੜੇ ਉਹ ਐਥਲੀਟ ਆ ਤੁਹਾਡੇ ਕੋਲ ਹੀ ਆ।
ਬਾ ਅੱਠ ਸੌ ਮੀਟਰ ਰੇਸ ਸਟਾਰਟ ਹੋਣ ਵਾਲੀ ਆ
ਛੇ ਸਾਲ ਵੀ ਉੱਥੇ ਹੀ ਆ, ਰਜਿਸਟ੍ਰੇਸ਼ਨ ਉਹਨਾਂ ਦੀ ਵੀ ਹੋਈ ਜਾਂਦੀ ਹੈ।
ਜੀ। ਖਿੱਚਦਾ ਕੰਮ ਫਿਰ।
ਓਕੇ, ਆਪਣੇ ਦੋ ਬੰਦੇ ਹੋਰ ਛੱਡਣੇ ਆਏ ਵਾ,
ਹੋਰ ਇਹ ਛੱਡੇ ਹੋਏ ਅੱਠ ਸੌ ਮੀਟਰ ਵਾਲੇ ਬਸ ਖਿੱਚ ਦੇਣ ਕੰਮ ਯਾਰ।
ਚੱਕ ਦੇਣੇ ਆਪਾਂ।
ਵਾਹ ਵਾਧੂ ਆ ਫਿਰ ਆਪਣੀ ਸੌ ਮੀਟਰ ਦਾ ਤੁੱਕੀ ਕੱਢ ਦੇਣੀ ਆ ਪੂਰੀ ਆਪਾਂ ਯਾਰ, ਦੇਖੀ ਚੱਲ। ਉਸਤਾਦ ਕੱਲ ਉਸਤਾਦ ਕਹਿੰਦੇ ਮੈਂ ਆਉਂਦਾ ਵਾ ਥੋੜੇ ਟਾਈਮ ਤੱਕ, ਤੁਰ ਪਿਆ ਸੀਗਾ ਉਹ। ਮਿੱਠੇ ਹੁਣੀ ਚਲੇ ਗਏ ਅੰਦਰ ਸਤਾਰਾਂ ਵਾਲੇ, ਬਾਅਦ ਖਿੱਚ ਕੇ ਰੱਖਣ ਮਿੱਠੇ ਹੁਣੀ। ਦੇਖੋ ਕੀ ਬਣਦਾ ਜੁੜਦਾ। ਸਾਡੇ ਦੋ ਬੰਦੇ ਅੰਦਰ ਚਲੇ ਗਏ, ਇੱਕ ਉਹ ਖੜਾ, ਇੱਕ ਉਧਰ ਖੜਾ। ਮਿੱਠੇ ਹੁਣੀ ਆਰਮੀ ਬੁਆਏ ਵਾਲੇ ਬਾਅਦ ਖਿੱਚ ਦੇਣ, ਰੱਖ ਦੇਣ।
ਆਰਮੀ ਬॉय
ਦੋ ਕਿਹੜੇ ਆ ਜੀ? ਬਾਅਦ ਖਿੱਚ ਕੇ ਰੱਖ ਤੇ ਗਿਆ, ਖਿੱਚ ਕੇ ਸਹੀ ਆ। ਬਾ ਲੈ ਦੋਨੇ ਬਰਾਬਰ ਹੀ ਆ ਉਹ।
ਜਾਣ ਦੇ, ਜਾਣ ਦੇ, ਜਾਣ ਦੇ। ਓਏ ਆਹੀ ਚੱਲ ਸਪੀਡ। ਓ ਨਾ ਕੱਟ, ਨਾ ਕੱਟ।
ਉਹ ਖਿੱਚੀ ਜਾਂਦਾ ਯਾਰ,
ਹਾਂ ਹਾਂ, ਇੱਥੇ ਚੱਲ।
ਕੋਲੇ ਆ ਕੇ ਗਏ ਹੁੰਦੇ ਆ, ਇੱਥੇ ਆਉਣਗੇ ਯਾਰ।
ਅੱਠ ਸੌ ਮੀਟਰ ਦੇ ਦੋ ਚੱਕਰ ਲੱਗਣੇ ਆ ਬਈ। ਪਹਿਲਾ ਚੱਕਰ ਆ ਜਿਹੜਾ ਬੱਚੇ ਹਾਫ ਕਲੀਅਰ ਕਰਕੇ ਆ, ਦੋ ਸੌ ਮੀਟਰ ਲਗਭਗ ਇਹਨਾਂ ਨੇ ਕੱਢ ਲਿਆ, ਛੇ ਸੌ ਮੀਟਰ ਇਹਨਾਂ ਦਾ ਰਹਿੰਦਾ।
ਮਿੱਠਾ, ਮੈਨੂੰ ਵਿਸ਼ਵਾਸ।
ਜਿਵੇਂ ਐਥਲੀਟ ਤੁਹਾਡੇ ਕੋਲ ਲੰਘਣਗੇ, ਤਾੜੀਆਂ ਜ਼ਰੂਰ ਇਹਨਾਂ ਲਈ ਮਾਰ ਦਿਆ ਕਰੋ, ਊਟੋ ਨਾ ਕਰਿਆ ਕਰੋ।
ਲੈ ਚੱਲੇ ਸਹੀ ਆ ਨੂਰ ਓਏ, ਹੋਰ ਉੱਥੇ ਹੀ ਆ ਓਏ ਨੂਰ।
ਆਹੂ ਤਾੜੀਆਂ ਜਿਹੜੀਆਂ ਐਥਲੀਟ ਦੀਆਂ ਆਕਸੀਜਨ ਦਾ ਕੰਮ ਕਰਦੀਆਂ ਵਾ।
ਓਏ ਓਏ
ਸੋ ਕੰਪਲੀਟ ਕਰ ਅਜੇ ਇੱਕ ਚੱਕਰ ਬਾਕੀ ਆ ਤੁਹਾਡਾ
ਸੇ ਉੱਥੇ ਰੱਖ, ਹੌਲੀ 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 ਹਜੇ। ਹੁਣ ਖਿੱਚ ਦੇ, ਖਿੱਚ ਦੇ, ਲੈ ਗਿਆ, ਖਿੱਚ ਦੇ, ਲੈ ਗਏ, ਲੈ ਗਏ, ਦੋਨੇ ਆਪਣੀ ਆ,
ਸ਼ਾਬਾਸ਼।
ਖਿੱਚ ਗਏ।
ਓ ਤਾਂ ਕੱਟ ਰਹੀ ਇਹਨੂੰ, ਸੌ ਤੋਂ ਫੜ ਲਈ।
ਉਹ ਸੌ ਦਾ ਕੱਟੀ।
ਓ ਨਾਲ ਚੜ ਕੇ ਰਹਿ ਨਾਲ।
ਡਿਊਟੀ ਕਰਮਚਾਰੀ ਸਾਰਿਆਂ ਨੂੰ
ਮੇਰੇ ਮਿੱਤਰੋ, ਮਿਲਖੇ ਕਾ ਛੋਟਾ ਬਾਈ ਕਹਿੰਦੇ ਚੱਲਾ ਹੈ ਸੌ ਮੀਟਰ ਦੇ ਲਈ। ਤੁਹਾਨੂੰ ਦੇਖਦੇ ਹਾਂ ਕੀ ਬਣਦਾ। ਤੇ ਕਹਿੰਦੇ ਸਟਾਰਟ ਕਰਾਉਣ ਲੱਗੇ ਆ।
ਤਿਆਰੀ ਹੋ ਚੁੱਕੀ ਆ। ਲੋ ਬਈ ਤੇ ਬੁੱਤੇ ਕਾਸਲੇ ਲੈ ਫੜਾ ਦੇ
ਚਾਰ ਸੌ ਮੀਟਰ ਤੋਂ ਬਾਅਦ ਦੋ ਸੌ ਮੀਟਰ ਵਾਲੇ ਐਥਲੀਟ ਉਹ ਵੀ ਤਿਆਰ ਰਹਿਣ।
ਨੂਰ। ਲੈ ਵੀ ਲੈ, ਲੈ ਗਿਆ, ਨੇਰੀ ਬਣਾਤੀ,
ਉਹ ਕਾਕੇ ਟਰੈਕ ਮਨਦੀਪ ਮਨਦੀਪ ਬ੍ਰੇਕ, ਮਨਦੀਪ ਬ੍ਰੇਕ। ਉਹ ਕਾਕੇ ਟਰੈਕ ਦੇ ਉੱਤੇ ਜਿਹੜੀ ਚਾਰ ਸੌ ਮੀਟਰ ਰੇਸ ਉਹ ਟਰੈਕ ਨੂੰ ਕ੍ਰਾਸ ਕਰੀ ਜਾਂਦੇ ਆ, ਵੇਟ ਨਹੀਂ ਕਰ ਸਕਦੇ।
ਬਣਾਤੀ ਨੇਰੀ। ਉਸਤਾਦ ਆ ਮੇਰੇ
ਫਾਸਟ ਆ ਜਿਹੜੀ ਰੇਸ ਹੈ ਇਹ ਲੱਗ ਰਹੀ ਆ। ਜਿਹੜੀ ਵਿਕਟਰੀ ਸੈਰਾਮਨੀ ਆ ਮਨਦੀਪ ਤੇ ਦਰਸ਼ਨ ਸਿੰਘ ਜੀ ਕਮਾਲਪੁਰਾ ਸਾਡੇ ਦਰਮਿਆਨ ਪਹੁੰਚੇ ਆ, ਜਿਨ੍ਹਾਂ ਦੇ ਗਿਫਟ ਦੇਣ ਵਾਲੇ ਸਾਰੇ ਕੰਮ ਹੋ ਰਹੇ।
ਸਰਾ ਬਾਬੇ। ਸਤਾਰਾਂ ਦੀ ਸਟਾਰਟ ਹੋ ਗਈ।
ਯਾਰ ਸੀ ਉਹ ਵੀ ਆ ਗਿਆ।
ਆ ਗਿਆ, ਆ ਗਿਆ ਗੋਲਡ ਮੈਡਲ।
ਲਾ ਲੋ। ਮੈਡਲ ਪੈਣ ਲੱਗੇ ਆ ਬ్రో ਦੇ ਜਾਂਦੇ ਹੋਏ।
Old is gold.
ਦੂਜੀ ਹੀਟ ਆ ਬਈ, ਇਹਦੇ ਵਿੱਚੋਂ ਮੀਟਰ ਕੰਪਲੀਟ ਹੋਊਗਾ। ਸਕੂਲ ਵਾਲੇ ਪਾਸੇ ਸਟੇਡੀਅਮ ਦਾ ਵੱਡਾ ਗੇਟ ਆ, ਦੋ ਸੌ ਮੀਟਰ ਵਾਲੇ ਤਿੰਨੋਂ ਗਰੁੱਪ ਚੌਦਾਂ, ਸਤਾਰਾਂ, ਉੱਨੀ ਉੱਥੇ ਪਹੁੰਚ ਜਾਓ। ਸਕੂਲ ਵਾਲੇ ਪਾਸੇ।
ਗੋਲਡ ਦੇ ਪੰਜ ਲੈ ਵੀਰੇ ਲਿਆ ਪੰਜ ਹਜ਼ਾਰ ਦਾ ਵੀਰੇ ਗੋਲਡ।
ਇਕਬਾਲ ਸਿੰਘ ਜੀ ਚਿਤਰਾੜੀ, ਜੇ ਮੇਰੀ ਆਵਾਜ਼ ਸੁਣਦੇ ਆ, ਬੈਟਰੀ ਸੈਰਾਮਨੀ ਤੇ ਆ ਜਾਓ।
ਚੱਕੋ ਹੀ ਚੜ ਗਿਆ ਨੂਰ ਸਾਹਿਬ।
ਇਕਬਾਲ ਸਿੰਘ ਜੀ ਚਿਤਰਾੜੀ, ਇੱਧਰ ਆ ਜਾਓ ਬੇਟੇ। ਬੱਚਿਆਂ ਨੂੰ ਮੈਡਲ ਦੇ ਦਿਓ ਕਿਉਂਕਿ ਤੁਸੀਂ ਅੰਦਰ ਹੀ ਰਹਿ ਜਾਂਦੇ ਆ।
ਓਕੇ, ਉਹਨਾਂ ਦੀ ਰਿਲੇ ਰੇਸ ਸਟਾਰਟ ਆ ਤੇ ਆਖਰੀ ਰਾਉਂਡ ਆ ਤੇ ਆਪਾਂ ਵੀ ਜੈਵਲਿਨ ਥਰੋ ਚ ਜਿੱਤ ਗਏ ਆ। ਸੈਕੰਡ ਪੋਜੀਸ਼ਨ ਆ ਗਈ ਆ। ਰੇਸ ਚ ਤਾਂ ਨਹੀਂ ਆਈ, ਜੈਵਲਿਨ ਥਰੋ ਚ ਤਾਂ ਆ ਗਈ ਆਪਣੀ। ਸਟਾਰਟ ਆ। ਆ ਗਿਆ, ਆ ਗਿਆ, ਆ ਗਿਆ। ਉਹ ਖਿੱਚ ਲਈ ਉਹਨੇ, ਖਿੱਚ ਲਈ, ਖਿੱਚ ਲਈ, ਖਿੱਚ ਲਈ ਉਹਨੇ। ਗਲਤ ਕੰਮ ਕਰ ਗਿਆ ਯਾਰ ਨੂਰ। ਨੂਰ ਖਿੱਚ ਲਈ ਓਏ, ਖਿੱਚ ਲਈ, ਖਿੱਚ ਲੈ, ਖਿੱਚ ਲੈ, ਖਿੱਚ ਦੇ। ਹਾਂ ਓ ਯਾਰ, ਗਲਤ ਕੰਮ ਕਰਤਾ ਯਾਰ। ਦੂਜੇ ਦੇ ਬਾਈ ਯਾਰ ਤੂੰ ਗਲਤ ਕੰਮ, ਦੂਜੇ ਤੀਜੇ ਦੇ ਹੋਣਾ ਸੀ ਤੂੰ। ਚੱਲ ਖਿੱਚਦਾ, ਹੋ ਗਿਆ। ਓ ਖਿੱਚਦਾ, ਇਹ ਲਿਆਊ, ਖਿੱਚਦਾ ਨੂਰ, ਖਿੱਚ ਦੇ। ਓ ਬੱਲੇ, ਓ ਖਿੱਚ ਗਿਆ। ਓ ਬੱਲੇ, ਇਹੀ ਲੱਗ ਖਿੱਚ ਦੇ, ਲੈ ਗਿਆ, ਲੈ ਗਿਆ, ਓ ਲੈ ਗਿਆ। ਨਹੀਂ, ਗੇਮ ਘੁਮਾਤੀ।
ਖੁਸ਼ਾ ਖਿੱਚ ਲਿਆ ਮੁੰਡਾ, ਉਹ ਵੀ ਖਿੱਚ ਕੇ ਗਿਆ ਪੂਰਾ।
ਬਣੀ ਸਲੋ ਹੋਇਆ ਸਾਰਾ ਫਰਕ। ਪਹਿਲੇ ਵਾਲੇ ਨੇ ਸਰ ਕੰਮ ਖਰਾਬ ਕਰਤਾ, ਫੇਰ ਵੀ ਸਰ ਆ ਗਏ।
ਬੌਬੀ ਨੇ ਵਾਲਾ ਕੰਮ ਖਰਾਬ ਕੀਤਾ।
ਚਲੋ ਖਿੱਚਦਾ ਦੋ ਤਿੰਨਾਂ ਨੇ।
ਤੂੰ ਤੂੰ ਢਿੱਲਾ ਰਿਹਾ ਵਾ।
ਬਹੁਤ ਵਧੀਆ ਨੂਰ ਸਰਾ ਪਹਿਲੇ ਦੇ ਬਾਬੇ।
ਕਿੱਥੋਂ ਲੈ ਗਏ? ਚੌਥੇ ਤੇ ਸੀ ਨਾ ਆਪਾਂ, ਚੌਥੇ ਤੋਂ ਸਿੱਧਾ ਪਹਿਲੇ ਤੇ। ਮਾੜਾ ਮੋਟੇ ਖਿੱਚ ਗਏ ਤਾਂ ਕੋਈ ਨਹੀਂ ਯਾਰ, ਬਹੁਤ ਵਧੀਆ ਜਿੱਤੇ ਯਾਰ। ਬਾਹਰ ਹੋ ਜਾਓ। ਨੂਰ ਸਿਰਾ ਯਾਰ ਬੱਬੇ, ਬਹੁਤ ਘੈਂਟ ਖੇਡਿਆ ਯਾਰ।
ਤਾਂ ਉਹਨਾਂ ਨੂੰ ਤੁਸੀਂ ਤਾੜੀਆਂ ਮਾਰ ਕੇ ਉਤਸ਼ਾਹਿਤ ਤੱਕ ਨਹੀਂ ਕਰਦੇ।
ਮੇਰੀ ਵੀ ਦੂਜੀ ਪੋਜੀਸ਼ਨ ਆ ਗਈ।
ਤਾੜੀਆਂ ਉਹਨਾਂ ਦੇ ਲਈ ਬਹੁਤ ਵੱਡਾ ਮਾਣ ਹੁੰਦਾ ਬੇਟਾ।
ਜੈਵਲਿਨ ਥਰੋ 'ਚ ਉਹੀ ਲੱਗ ਗਿਆ ਮੈਂ ਤਾਂ।
लो मेरे भाई, जे आ गया मिल्खा का भाई छोटा दूसरे नंबर पर जैवलिन में, तो बहुत ही अच्छा प्रदर्शन। और देख रहा है आसे पासे की की मिलेगा और मेडल दे के मुस्कुराते हुए। और देखो और कितना सोहना मौसम। हाय हाय तेरी अखा ऐसे भाई विक्ट्री अच्छे।
ਵੀ
हो गया।
ਔਰ ਔਰ ਗਿਆ ਗਿਆ ਹੀ ਗਿਆ।
ओ दे गया।
ਇਹ ਤਾਂ ਬੰਦਾ।
और लो मेरे भाई आ गया बॉबी सिंह पहले नंबर पर, पर नहीं सेकंड पर जाना।
ਪਹਿਲੇ ਨੰਬਰ ਆਪਣੇ ਖੜਾ ਰਹਿਣ ਦੇ, ਖੜਾ ਰਹਿਣ ਦੇ। ਲੋ ਜੀ, ਪਹਿਲੀ ਪੋਜੀਸ਼ਨ ਪੰਜਾਬ ਝਾਕ ਇੱਧਰ ਝਾਕ। ਓਕੇ ਆਈ।
ਕਿੱਥੇ ਤੂੰ?
ਉਹ ਵੀ ਬਲੌਗ ਇੱਥੇ ਹੀ ਖਤਮ ਹੋ ਗਿਆ। ਓਕੇ ਉਸਤਾਦ, ਮਿਲਦੇ ਆ ਕੋਈ ਨਹੀਂ ਫੇਰ ਕਿਸੇ ਟਾਈਮ। ਸਮਾਪਤੀ ਹੋ ਚੁੱਕੀ ਆ ਤੇ
ਜਿੰਨੀਆਂ ਵੀ ਵੀਡੀਓ ਬਾਈ ਇੰਸਟਾ YouTube ਤੇ ਮਿਲਣੀਆਂ ਜਿੰਨੀਆਂ ਵੀ ਵੀਡੀਓ।
ਹਾਂ, ਚਲੋ ਜੀ, ਅੱਜ ਦੀ ਸਮਾਪਤੀ ਹੋ ਗਈ, ਮੈਡਲ ਆਪ ਨੂੰ ਮਿਲ ਗਿਆ। ਆਏ
ਅੱਜ ਲਈ ਇੰਨਾ ਹੀ।
ਲੋ ਹਰ ਜੀ ਦੇ ਹੋਏ ਹੁਣ ਘਰ ਨੂੰ। ਚਲੋ ਯਾਰ ਉਸਤਾਦ ਜੀ, ਚਲੀਏ।
ਹੁਣ
ਸਮਾਪਤੀ ਕਰੀਏ, ਇੱਥੇ ਹੀ ਖਤਮ ਕਰ। ਸਮਾਪਤੀ ਹੁੰਦੇ ਹੋਏ ਤੇ ਗਰਾਊਂਡ ਨੂੰ ਮੱਥਾ ਟੇਕਦੇ ਹੋਏ, ਚਲੋ ਵੀ ਸਮਾਪਤੀ ਹੋ ਗਈ।
ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਮਹਾਦੇਵ। ਲੈ ਵੀ ਜੱਟ ਜਿੱਤ ਕੇ ਚੱਲੇ ਸਾਰੇ ਜਿਹੜੇ ਪਹਿਲੀਆਂ ਪੋਜੀਸ਼ਨਾਂ ਆਈਆਂ ਸਾਰਿਆਂ ਦੀਆਂ, ਪਹਿਲੀਆਂ ਪੋਜੀਸ਼ਨ ਵਾਲੇ ਸਾਰੇ। ਪਾਲਾ ਉਸਤਾਦ ਜੀ।